Kisan ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਸੂਬਾ ਪ੍ਰਧਾਨ ਬਚਿੱਤਰ ਸਿੰਘ ਕੋਟਲਾ ਦੀ ਅਗਵਾਈ ਵਿੱਚ ADC ਅੰਮ੍ਰਿਤਸਰ ਨੂੰ ਇੱਕ ਵਫਦ ਮਿਲਿਆ। ਨਕਲੀ ਦੁੱਧ, ਖੋਆ, ਪਨੀਰ ਬਾਜ਼ਾਰ ਵਿੱਚ ਵਿਕ ਰਿਹਾ। ਸਿਵਲ ਸਰਜਨ ਅੰਮ੍ਰਿਤਸਰ ਨੂੰ ਇੱਕ ਦਰਖਾਸਤ ਦਿੱਤੀ ਸੀ, ਜਿਸ ਤੇ ਕਾਰਵਾਈ ਨਹੀਂ ਹੋਈ। ADC ਮੈਡਮ ਨੇ ਸਿਵਲ ਸਰਜਨ ਦੇ ਡਾਕਟਰਾਂ ਨੂੰ ਬੁਲਾ ਕੇ ਮੀਟਿੰਗ ਕਰਵਾਈ ਤੇ ਭਰੋਸਾ ਦਿੱਤਾ, ਨਕਲੀ ਦੁੱਧ ਦੇ ਸੈਂਪਲ ਭਰੇ ਜਾਣਗੇ ਅਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਜਿਸ ਤੇ ਕਿਸਾਨ ਜਥੇਬੰਦੀ ਦੇ ਕੁਝ ਮੈਂਬਰ ਸੈਂਪਲ ਭਰਨ ਸਮੇਂ ਨਾਲ ਹੋਣਗੇ। ਗੈਸ ਸਿਲੰਡਰ ਜੋ ਕਿ ਘੱਟ ਵੇਟ ਕਰ ਰਹੇ ਹਨ, ਡਿਲੀਵਰੀ ਦੇ ਨਾਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ। ਉਸ ਤੇ ਵੀ ADC ਮੈਡਮ ਨੇ ਭਰੋਸਾ ਦਿੱਤਾ ਕਿ ਫੂਡ ਸਪਲਾਈ ਮਹਿਕਮੇ ਦੇ ਅਫਸਰਾਂ ਤੇ ਨਾਪਤੋਲ ਵਿਭਾਗ ਦੇ ਅਫਸਰ ਨਾਲ ਹੋ ਕੇ ਸਿਲੰਡਰ ਤੋਲੇ ਜਾਣਗੇ ਤੇ ਵੱਧ ਰੇਟ ਲੈਂਦੇ ਹਨ, ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਤੇ ਹਾਜ਼ਰ ਕਿਸਾਨ ਆਗੂ ਜਨਰਲ ਸਕੱਤਰ ਬਲਦੇਵ ਸਿੰਘ ਕਲੇਰ, ਜ਼ਿਲ੍ਹਾ ਪ੍ਰਧਾਨ ਸੁਵਿੰਦਰ ਸਿੰਘ ਬਡਾਲਾ, ਜ਼ਿਲ੍ਹਾ ਜਨਰਲ ਸਕੱਤਰ ਕੁਲਦੀਪ ਸਿੰਘ ਚਵਿੰਡਾ, ਸੂਬਾ ਕਮੇਟੀ ਮੈਂਬਰ ਹਰਜਾਪ ਸਿੰਘ ਧੌਲ, ਗੁਰਮੁਖ ਸਿੰਘ ਮਾਨਾਵਾਲਾ, ਮਨਦੀਪ ਸਿੰਘ ਕਲੇਰ, ਪਰਮਜੀਤ ਸਿੰਘ ਚਿਗਾਵਾਂ, ਤਰਲੋਚਨ ਸਿੰਘ ਮੁਲਕੇ, ਗੁਰਵਿੰਦਰ ਸਿੰਘ ਮਾਨਾਵਾਲਾ, ਮਲਕੀਤ ਸਿੰਘ ਕੁਹਾਲੀ, ਗੁਰਪ੍ਰੀਤ ਸਿੰਘ ਚਵਿੰਡਾ ਤੇ ਸੋਹਣ ਸਿੰਘ ਭੋਗ ਭੋਗ ਬੇਟਾ ਦਾ ਹਾਜ਼ਰ ਸਨ। ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ।
ਕਿਹਨੂੰ ਮਿਲਣਾ ਆ ਤੇ ਕਿਹਨਾਂ ਮੁੱਦਿਆਂ ਤੇ ਮਿਲਣਾ ਆ ਜੀ?
ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ। ਅੱਜ ਜਿਹੜਾ ਅਸੀਂ ਡੁਪਲੀਕੇਟ ਦੁੱਧ ਕੈਮੀਕਲ ਵਾਲਾ ਜਿਹੜਾ ਆਮ ਹੀ ਡੇਅਰੀਆਂ ਵਾਲੇ ਬਣਾ ਬਣਾ ਕੇ ਔਰ ਸ਼ਹਿਰਾਂ ਦੇ ਵਿੱਚ ਸਪਲਾਈ ਕਰ ਰਹੇ ਨੇ, ਜਿਹਦੇ ਨਾਲ ਕੈਂਸਰ ਦੀ ਬਿਮਾਰੀ ਤੇ ਹੋਰ ਬਿਮਾਰੀਆਂ, ਲੀਵਰ ਦੀਆਂ ਬਿਮਾਰੀਆਂ, ਫੈਟੀ ਲੀਵਰ ਦੀਆਂ ਬਿਮਾਰੀਆਂ ਬਹੁਤ ਜ਼ਿਆਦੀਆਂ ਵੱਧ ਚੁੱਕੀਆਂ ਨੇ। ਉਹਨਾਂ ਦੇ ਸਬੰਧ ਦੇ ਵਿੱਚ ਅਸੀਂ ਇੱਕ ਸਿਵਲ ਸਰਜਨ ਨੂੰ ਐਪਲੀਕੇਸ਼ਨ ਦਿੱਤੀ ਸੀ ਕਾਫੀ ਦਿਨ ਪਹਿਲਾਂ, ਇੱਕ ਮਹੀਨਾ ਪਹਿਲਾਂ, ਲੇਕਿਨ ਉਹਨਾਂ ਨੇ ਪੂਰਾ ਪ੍ਰੋਪਰ ਲੋਕਾਂ ਨੂੰ ਇਨਸਾਫ ਨਾ ਦੇਣ ਦਾ ਸੋਚਿਆ ਸੀ ਵੀ ਸ਼ਾਇਦ ਚੁੱਪ ਕਰ ਜਾਣਗੇ। ਉਹਦੇ ਸਬੰਧ ਵਿੱਚ ਪਿਛਲੇ ਦਿਨੀ ਅਸੀਂ ADC ਮੈਡਮ ਨਾਲ ਗੱਲ ਕਰਕੇ ਗਏ ਸੀਗੇ ਔਰ ਉਹਨਾਂ ਨੇ ਸਾਨੂੰ ਅੱਜ ਬੁਲਾਇਆ ਸੀਗਾ ਔਰ ਸਿਵਲ ਸਰਜਨ ਡਿਪਾਰਟਮੈਂਟ ਦੇ ਨਾਲ ਸਾਡੀ ਮੁਲਾਕਾਤ ਕਰਾਈ ਔਰ ਉਸ ਦੇ ਵਿੱਚ ਜਿਹੜਾ ਸੀਗਾ ਆਪਾਂ ਅੱਜ ਉਹਨਾਂ ਨੂੰ ਮਿਲੇ ਔਰ ਉਹਨਾਂ ਨਾਲ ਡਿਸਕਸ ਕੀਤੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਦੱਸਿਆ ਵੀ ਇੱਥੇ ਇੱਥੇ ਜਿਹੜਾ ਡੁਪਲੀਕੇਟ ਦੁੱਧ ਬਣਦਾ ਆ ਔਰ ਉਹਦੇ ਉੱਤੇ ਜਿਹੜੀ ਕਾਰਵਾਈ ਕੀਤੀ ਹੈ। ਦੂਜਾ ਸਾਡਾ ਸੀਗਾ ਜਿਵੇਂ ਮੰਡੀਆਂ ਦੇ ਵਿੱਚ ਆੜ੍ਹਤੀਏ ਲੁੱਟ ਕਰ ਰਹੇ ਨੇ ਜ਼ਿਮੀਂਦਾਰਾਂ ਦੀ ਔਰ ਛੁੱਟੀਆਂ ਜਿਹੜੀਆਂ ਕਰਕੇ, ਕਿਉਂਕਿ ਇੱਕ ਦਿਨ ਛੁੱਟੀ ਹੋ ਜਾਂਦੀ ਆ ਔਰ ਤਿੰਨ ਦਿਨ ਮੁੜ ਕੇ ਜਿਹੜਾ ਰੇਟ ਘੱਟ ਜਾਂਦਾ, ਇਸ ਕਰਕੇ ਉਹ ਵੀ ਸਾਡਾ ਜਿਹੜਾ ਮੁੱਦਾ ਸੀ ਉਹ ਵੀ ਅਸੀਂ ADC ਸਾਹਿਬ ਦੇ ਧਿਆਨ 'ਚ ਲਿਆਂਦਾ ਔਰ ਲਿਖਤੀ ਦਰਖਾਸਤ ਦਿੱਤੀ। ਔਰ ਇੱਕ ਤੀਸਰੀ ਸਾਡੀ ਦਰਖਾਸਤ ਸੀਗੀ, ਜਿਵੇਂ ਸਿਲੰਡਰਾਂ ਦੇ ਉੱਤੇ ਪਿਛਲੇ ਲੰਮੇ ਸਮੇਂ ਤੋਂ ਤਾਂ ਅਸੀਂ ਕੰਮ ਕਰ ਰਹੇ ਔਰ ਥਾਂ ਥਾਂ ਤੇ ਜਿਹੜੇ ਸਿਲੰਡਰ ਫੜੇ ਗਏ ਔਰ ਉਹਨਾਂ ਦੀ ਕੀ ਕਾਰਵਾਈ ਕੀਤੀ ਆ, ਉਹਦੇ ਵਾਸਤੇ ਵੀ ਅਸੀਂ ਇੱਕ ਐਪਲੀਕੇਸ਼ਨ ਲਿਖ ਕੇ ਦਿੱਤੀ ਵੀ ਉਹਦਾ ਵੀ ਸਾਨੂੰ ਦੱਸਿਆ ਜਾਵੇ ਕਿ ਜਿੰਨੇ ਏਜੰਸੀਆਂ ਅਸੀਂ ਫੜੀਆਂ ਉਹਨਾਂ ਦੇ ਕੀ ਕਾਰਵਾਈ ਕੀਤੀ ਗਈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਆਪਾਂ ਉਹਦੇ ਵਿੱਚ ਲਿਖਿਆ ਸੀ ਕਿ ਜਿਹੜਾ ਅਸੀਂ ਸਿਲੰਡਰਾਂ ਦੇ ਜਿਹੜਾ ਰੇਟ ਕਰਨੀ ਆ ਔਰ ਜਿਹੜੇ ਡਿਲੀਵਰੀ ਮੈਨ ਇਹਨਾਂ ਨੂੰ ਚੈੱਕ ਕਰਨਾ ਔਰ ਮੌਕਿਆਂ ਦੇ ਉੱਤੇ ਨਾਲ ਪੁਲਿਸ ਪ੍ਰਸ਼ਾਸਨ ਹੋਣਾ ਚਾਹੀਦਾ, ਨਾਲ ਨਾਪਤੋਲ ਵਿਭਾਗ ਤੇ ਫੂਡ ਸਪਲਾਈ ਮਹਿਕਮਾ ਨਾਲ ਹੋਣਾ ਚਾਹੀਦਾ। ਸਾਡੀ ਜਿਹੜੀ ਟੀਮ ਆ ਉਹ ਨਾਲ ਹੋਏਗੀ। ਅਸੀਂ ਜਿਹੜਾ ਜੁਆਇੰਟ ਆਪਰੇਸ਼ਨ ਕਰਕੇ ਇਹਨੂੰ ਜਿਹੜਾ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚੋਂ, ਯਾਨੀ ਕਿ ਪੂਰੇ ਪੰਜਾਬ ਦੇ ਵਿੱਚੋਂ ਕੋਸ਼ਿਸ਼ ਕਰਾਂਗੇ। ਅੱਜ ਅੰਮ੍ਰਿਤਸਰ ਦੇ ਜਿਹੜੇ ਡਿਪਾਰਟਮੈਂਟ ਨੂੰ ਮਿਲੇ ਔਰ ਇਹਨਾਂ ਕੋਲ ਉਮੀਦ ਕਰਤੀ ਕਿ ਇਹ ਜਿਹੜਾ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਜਿਹੜਾ ਇਹ ਸਾਨੂੰ ਇਨਸਾਫ ਦਿਵਾਉਣਗੇ। ਇਸ ਕਰਕੇ ADC ਮੈਡਮ ਨੇ ਕੁਝ ਦਿਨਾਂ ਦੇ ਵਿੱਚ ਆਖਿਆ ਵੀ ਇਹ ਜਿਹੜੇ ਜਿਹੜੇ ਤੁਸੀਂ ਮੁੱਦੇ ਲੈ ਕੇ ਆਏ ਹੋ, ਤੁਹਾਡੀ ਜਥੇਬੰਦੀ ਇਹ ਸਾਰਿਆਂ ਮੁੱਦਿਆਂ ਦਾ ਜਿਹੜਾ ਹੱਲ ਆ ਉਹ ਮੈਂ ਕੁਝ ਹੀ ਦਿਨਾਂ ਦੇ ਵਿੱਚ ਵਿੱਚ ਕਰ ਦੂੰਗੀ। ਇਸ ਕਰਕੇ ਜਿਹੜਾ ਅੱਜ ਦਾ ਸਾਡਾ ਇਹ ਮਸਲਾ ਸੀ। ਘਟਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ kisan ਨੌਜਵਾਨ ਸੰਘਰਸ਼ ਕਮੇਟੀ ਪੰਜਾਬ, ਸਰਦਾਰ ਬਚਿੱਤਰ ਸਿੰਘ ਜੀ ਕੋਟਲਾ ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ ਦੀ ਮੁਹਿੰਮ ਨੂੰ ਹੋਰ ਵਾਧਾ ਦਿੰਦੇ ਹੋਏ ਅੱਜ ਇੱਕ ਹੋਰ ਗੱਡੀ ਇੱਕ ਪਿੱਛੇ, ਜਿਵੇਂ ਤੁਸੀਂ ਦ੍ਰਿਸ਼ ਦੇਖਦੇ ਪਏ, ਗੱਡੀ ਦੇ ਦੋ ਸਿਲੰਡਰ ਘੱਟ ਨਿਕਲੇ।
ਕਿਹੜੀ ਗੱਲ ਜੀ? Nirmal Nirmal gas agency, M M gas agency ਦੀ ਗੱਡੀਆਂ ਦੋ ਅੱਜ ਘੇਰੀਆਂ, ਜਿਨ੍ਹਾਂ ਚੋਂ ਇੱਕ ਐਮਐਮ ਦੇ ਦੋ ਸਿਲੰਡਰ ਘੱਟ ਆ। ਨਿਰਮਲ ਗੈਸ ਏਜੰਸੀ ਦਾ ਪਹਿਲਾ ਸਿਲੰਡਰ ਤੁਲ ਰਿਹਾ, ਵੇਖੋ ਕਿੰਨਾ ਘੱਟ ਨਿਕਲਦਾ।
ਅਠਾਈ ਕਿਲੋ ਜੇ ਇਹਦੇ ਲੱਗ ਚਾਗੇ, ਅਠਾਈ ਕਿਲੋ ਇਹਦੀ ਇੱਕ ਇਹ ਪਹਿਲਾ ਹੀ ਸਿਲੰਡਰ ਘੱਟ ਨਿਕਲਿਆ ਜੀ। ਸਰਦਾਰ ਬਚਿੱਤਰ ਸਿੰਘ ਜੀ ਕੋਟਲਾ ਆਪ ਸਿਲੰਡਰ ਤਲਾਉਂਦੇ ਹੋਏ ਆ, ਵੇਖ ਲਓ ਜੀ।
ਇਹਦਾ ਛੱਬੀ ਇਹ ਸੱਤ ਸੌ ਤਿੰਨ ਕਿਲੋ ਘੱਟ,
ਛੱਬੀ ਸੱਤ ਸੌ ਤਿੰਨ ਕਿਲੋ ਘੱਟ ਗੈਸ ਦੂਜੇ ਸਿਲੰਡਰ ਚੋਂ ਨਿਕਲੀ ਹੈ ਜੀ।
ਤਿੰਨ ਕਿਲੋ ਘੱਟ।
ਮੈਂ ਮਨਦੀਪ ਸਿੰਘ ਕਲੇਰ।